ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਇੱਕ ਬਹੁਤ ਵਧੀਆ ਚੰਗੀ ਬਰੀਡ ਜਿਹੜੀ ਆਪਣੀ ਦੋਸਤੋ ਪੰਜਾਬ ਦੇ ਵਿੱਚ ਬਹੁਤ ਪ੍ਰਚਲਿਤ ਹੈਗੀ ਆ, ਬਾਰਡਰ ਬਰੀਡ ਆ ਜਿਹੜੀ ਦੋਸਤੋ ਨੀਲੀ ਰਾਵੀ, ਤੇ ਅਕਸਰ ਨੀਲੀ ਦੀਆਂ ਮੱਝਾਂ ਜਿਹੜੀਆਂ ਦੋਸਤੋ ਕਾਫੀ ਫੇਮਸ ਹੈਗੀਆਂ। ਜੇਕਰ ਆਪਾਂ ਪਾਕਿਸਤਾਨ ਵੱਲ ਨਿਗਾਹ ਮਾਰਦੇ ਹਾਂ ਦੋਸਤੋ, ਤੇ ਉਧਰ ਦੇ ਪਸ਼ੂ ਜੇਕਰ ਹੈਗੇ ਆ ਦੋਸਤੋ, ਤੇ ਆਪਣੇ ਪੰਜਾਬ ਦੇ ਵਿੱਚ ਵੀ ਜਿਹੜੀਆਂ ਬਹੁਤ ਖੂਬਸੂਰਤ ਬਾਕਮਾਲ ਜਿਹੜੀਆਂ ਚੀਜ਼ਾਂ ਦੋਸਤੋ ਮਿਲ ਜਾਣਗੀਆਂ। ਪੰਜਾਬ ਦੇ ਵਿੱਚ ਜੇਕਰ ਆਪਾਂ ਦੋਸਤੋ ਗੱਲ ਕਰੀਏ ਤਾਂ ਮਿਲਕਿੰਗ ਲਾਈਨ ਦੇ ਵਿੱਚ ਜਾਂ ਬਰੀਡਿੰਗ ਜਾਂ ਬਰੀਡ ਦੇ ਵਿੱਚ ਦੋਸਤੋ ਆਪਣਾ ਕੋਈ ਪੰਜਾਬ ਪਛੜਿਆ ਨਹੀਂ ਹੈਗਾ ਗਾ। ਪਸ਼ੂ ਇੱਥੇ ਵੀ ਬਹੁਤ ਵਧੀਆ ਤੋਂ ਵਧੀਆ, ਚੰਗੇ ਤੋਂ ਚੰਗਾ, ਖਰੇ ਤੋਂ ਖਰਾ ਪਸ਼ੂ ਜਿਹੜਾ ਦੋਸਤੋ ਉਹ ਪਿਆ ਹੈਗਾ। ਸੋ ਪਿਆ ਉੱਥੇ ਆ ਦੋਸਤੋ ਜਿੱਥੇ ਪਸ਼ੂ ਪਾਲਕ ਵੀਰਾਂ ਨੇ ਅੱਗੇ ਸਾਂਭ ਸੰਭਾਲ ਜਾਂ ਬਰੀਡਰ ਵੀਰਾਂ ਨੇ ਅੱਗੇ ਸਾਂਭ ਸੰਭਾਲ ਕਰਕੇ ਦੋਸਤੋ ਉਹਨੂੰ ਬਰਕਰਾਰ ਰੱਖਿਆ। ਤੇ ਬਾਕੀ ਜਿਹੜੇ ਦੋਸਤੋ ਕਿਤੇ ਨਾ ਕਿਤੇ ਜਗ੍ਹਾ ਤੇ ਪੈਸੇ ਦੀ ਗਰਜ ਕਰਕੇ, ਲੋੜ ਕਰਕੇ, ਘਰੇਲੂ ਕੰਮ ਕਾਰ ਕਰਕੇ ਜਦੋਂ ਪਸ਼ੂ ਦੋਸਤੋ ਸੇਲ ਕਰ ਦਿੱਤਾ ਜਾਂਦਾ ਹੈ, ਤੇ ਉੱਥੋਂ ਜਿਹੜਾ ਬਰੀਡ ਆ ਅੱਗੇ ਚਾਲੇ ਪਾ ਜਾਂਦੀ ਆ। ਤੇ ਅੱਜ ਜਿੱਥੇ ਦੋਸਤੋ ਆਪਾਂ ਆਏ ਹੈਗੇ ਆ ਪਿੰਡ ਮਿਲਕ ਅਕਾਲੀਆਂ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਜਿਹੜਾ ਦੋਸਤੋ ਇਸ ਪਿੰਡ ਨੂੰ ਮੋਗਾ ਲੱਗਦਾ ਹੈਗਾ। ਪੁਰਾਣੀ ਪਾਕਿਸਤਾਨ ਬਲੱਡ ਲਾਈਨ ਦੇ ਬੁੱਲਾਂ ਦੇ ਬੱਚੇ ਵੀ ਮਿਲਦੇ ਹਨ। ਵੀਰ ਢਿੱਲੋਂ ਅਮਨਦੀਪ ਦੇ ਫਾਰਮ ਤੇ ਪਹੁੰਚੇ ਆ। ਪਸ਼ੂ ਜਿਹੜੇ ਹੈਗੇ ਆ ਦੋਸਤੋ ਨੀਲੀ ਤੇ ਨੀਲੀ ਰਾਵੀ ਦੇ ਪਸ਼ੂ ਜਿਹੜੇ ਦੋਸਤੋ ਤੁਹਾਨੂੰ ਅਕਸਰ ਇੱਥੇ ਸੇਲ ਪਰਚੇਜ ਵਾਲੇ ਮਿਲਦੇ ਰਹਿੰਦੇ ਆ। ਛੋਟੇ ਬੱਚਿਆਂ ਦੀ ਗੱਲ ਕਰੀਏ, ਕਾਫ ਮੇਲ ਹੋ ਗਏ ਚਾਹੇ ਫੀਮੇਲ ਹੋ ਗਏ ਦੋਸਤੋ, ਇੱਥੇ ਤੁਹਾਨੂੰ ਜਿਹੜੇ ਨਜ਼ਰ ਆਏ ਆ ਵੀਡੀਓ ਦੇ ਵਿੱਚ ਤੁਸੀਂ ਖਰੀਦੇ ਵੀ ਹੈਗੇ ਆ। ਬਹੁਤ ਦੂਰ ਦੂਰ ਆਊਟ ਆਫ ਸਟੇਟ ਪੰਜਾਬ ਦੀ ਗੱਲ ਕਰੀਏ ਤੇ ਸਾਰੀਆਂ ਜਗ੍ਹਾਵਾਂ ਤੇ ਬੱਚੇ ਗਏ ਵੀ ਆ। ਤੇ ਜਿਹੜੇ ਦੋਸਤੋ ਅੱਜ ਖਾਸ ਵੀਡੀਓ ਹੈਗੀ ਆ ਵੀਰ ਹੋਣਾ ਦੇ ਜਿਹੜੇ ਘਰੇ ਜਿਹੜੇ ਪਸ਼ੂ ਰੱਖੇ ਹੋਏ ਆ ਫਾਰਮ ਦੇ ਉੱਪਰ, ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਘਰੇ ਵੀਰ ਹੁਣੀ ਇਹਨਾਂ ਦੀ ਪਰਵਰਿਸ਼ ਕਰਦੇ ਨੇ, ਅੱਗੇ ਡੇਅਰੀ ਫਾਰਮਿੰਗ ਲਈ ਜਿਹੜੇ ਅੱਗੇ ਪਸ਼ੂ ਇਹ ਰੱਖੇ ਹੋਏ ਆ, ਵੀਰ ਦੇ ਕੋਲੋਂ ਆਪਾਂ ਡਿਟੇਲ ਲਵਾਂਗੇ। ਕੁਝ ਪਸ਼ੂ ਜਿਹੜੇ ਸੇਲ ਲਈ ਹੈਗੇ ਆ, ਇੱਕ ਦੀ ਝੋਟੀ ਹੈਗੀ ਆ ਸੇਲ ਵਾਸਤੇ ਵਿੱਚ, ਉਹ ਵੀ ਆਪਾਂ ਜਿਹੜੀ ਦੋਸਤੋ ਵੀਰ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਚੱਲਦੇ ਆ ਵੀਰ ਅਮਨਦੀਪ ਢਿੱਲੋਂ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ। ਸਭ ਤੋਂ ਪਹਿਲਾਂ ਬਾਈ ਅਮਨਦੀਪ ਢਿੱਲੋਂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਬਾਈ ਰਾਜ ਸੰਧੂ ਤੇਰਾ ਬਹੁਤ ਬਹੁਤ welcome ਕੀਤਾ ਜਾਂਦਾ ਘਰੇ ਪਹੁੰਚਣ ਤੇ, ਤੇ ਮੈਂ ਤੇਰਾ ਬਹੁਤ ਬਹੁਤ ਧੰਨਵਾਦ ਕਰਦਾ ਭਰਾ।
ਠੀਕ ਹੈ ਜੀ, ਮਿਹਰਬਾਨੀ ਭਰਾ।
ਹਾਂਜੀ,
ਤੇ ਢਿੱਲੋਂ ਵੀਰ, ਅੱਜ ਪਾਈਏ ਚਾਨਣਾ ਇਸ ਬਰੀਡ ਦੇ ਉੱਪਰ। ਇਹ ਆਪਣੇ ਘਰ ਦੇ ਪਸ਼ੂ ਹੈ ਜੀ ਸਾਰੇ?
ਇਹ ਵੀਰੇ ਮੇਰੇ ਨਾ ਸਾਰੇ ਖਰੀਦੇ ਹੋਏ ਆ, ਘਰ ਦਾ ਨਹੀਂ ਪਰ ਖਰੀਦੇ।
ਅੱਛਾ ਜੀ।
ਜਦੋਂ ਮੈਂ ਖਰੀਦ ਕੇ ਲਿਆਇਆ ਸੀ, ਮੇਰੇ ਫਾਦਰ ਸਾਹਿਬ ਨੇ ਮੈਨੂੰ ਕਿਹਾ ਸੀ, ਕਹਿੰਦਾ ਵੀ ਕਿਉਂ ਕਮਲਾ ਹੋ ਗਿਆ, ਇੰਨੇ ਪੈਸੇ ਲਾਈ ਜਾਂਦਾ, ਕਿਉਂਕਿ ਉਦੋਂ ਆਹ ਝੋਟੀ ਵੀ ਨੈਟ ਤੇ ਕਈਆਂ ਨੇ ਜਦੋਂ ਹੁਣ ਪਈ ਵੇਖ ਪਛਾਣ ਲੈਣੀ ਆ, ਆਹ ਝੋਟੀ ਵੀ ਜਿਹੜੀ ਆ ਕਈਆਂ ਨੇ ਪਛਾਣ ਲੈਣੀ ਜਦੋਂ ਨੈਟ ਤੇ ਵੀਡੀਓ ਚੱਲ ਗਈ।
ਹੂੰ ਹੂੰ ਠੀਕ ਹੈ ਜੀ।
ਤੇ ਉਦੋਂ ਜਦੋਂ ਲੈ ਕੇ ਆ ਇਹਨੂੰ ਲਿਆਂਦੀ ਨੂੰ ਅੱਜ ਕੋਈ ਡੇਢ ਸਾਲ ਦੇ ਨੇੜੇ ਹੋ ਗਿਆ, ਇਹਨੂੰ ਕੋਈ ਦੋ ਸਾਲ ਦੇ ਨੇੜੇ ਹੋ ਗਿਆ।
ਹੂੰ ਹੂੰ ਹੂੰ
ਤਾਂ ਜਦੋਂ ਵੀ ਮੰਨ ਲਓ ਲੈ ਕੇ ਆਇਆ ਤਾਂ ਉਦੋਂ ਅੱਠ ਦਸ ਕਿਲੋ ਵਾਲੀ ਸੱਜਰ ਮੱਝ ਆ ਜਾਂਦੀ ਸੀ ਜਦੋਂ ਜਿੰਨੇ ਰੇਟ 'ਚ ਇਹ ਆਈਆਂ।
ਹੂੰ ਬਿਲਕੁਲ। ਹੂੰ ਹੂੰ
ਤੇ ਇੱਕ ਮੈਂ ਇਹ ਗੱਲ ਕਹਿਣਾ ਵੀ ਜਿਹੜੀ ਮੈਂ ਲਾਈਨ ਲਿਖਾਈ ਆ ਨਾ ਪਾਕਿਸਤਾਨੀ ਬਲੱਡ ਲਾਈਨ ਦੇ ਪੁਰਾਣੇ, ਮੇਰੀਆਂ ਝੋਟੀਆਂ ਜੰਪ ਹੁੰਦੀਆਂ ਕਈ। ਮੈਂ ਮੰਨ ਲਓ ਇਹ ਵੀ ਜੰਪ ਕਰਾਈ ਆ, ਇਹ ਜੰਪ ਤੇ ਨਹੀਂ ਕਨਸੀਵ ਕੀਤਾ ਸੀ, ਇਹ ਸੀਮਨ ਤੇ ਰੁਕੀ।
ਹੂੰ
ਮੇਰੇ ਕੋਲੇ ਫਾਦਰ ਸਾਹਿਬ ਨੇ ਥੋੜੀ ਜਿਹੀ ਚਲੋ ਮਨਾਹੀ ਕਰਤੀ ਆ। ਮੇਰੇ ਕੋਲੇ ਤਿੰਨ ਹੋਰ ਵੀ ਨਗੀਨੇ ਆ, ਮੰਨ ਲਓ ਉਹ ਨੈਟ ਤੇ ਹੀ ਨਹੀਂ ਸ਼ੋਅ ਕਰਨੇ, ਕਿਉਂਕਿ ਉਹ ਸਾਡੇ ਮੇਰੇ ਦਾਦੇ ਪੜਦਾਦੇ ਤੋਂ ਤੁਰੀ ਆਉਂਦੀ ਸਾਡੀ ਹੋਮ ਬਰੀਡ ਆ ਉਹ ਰਾਵੀ ਨਸਲ, ਪੈਰ ਦੋ ਵਾਈਟ, ਮੱਥੇ ਬੱਲ, ਅੱਖ ਮਣਕਣੀ।
ਹੂੰ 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 ਹੂੰ
ਇੱਕ ਉਹਦੇ 'ਚ ਬਲੀ ਸਾਹ ਦੀ ਝੋਟੀ ਆ ਸਾਡੇ ਘਰੇ, ਉਹ ਵੀ ਹੈਗੀ ਆ। ਉਹਦੀਆਂ ਕੱਟੀਆਂ ਅਕਸਰ ਹੀ ਮੇਰੇ ਤੋਂ ਡਾਕਟਰ ਗੋਗੀ ਆ ਰਾਏਕੋਟ ਤੋਂ, ਉਹ ਲਿਜਾਂਦਾ, ਬਹੁਤ ਪੰਦਰਾਂ ਸੋਲਾਂ ਕਿਲੋ ਵਾਲੀ ਮਾਲਕਣ ਆ।
ਠੀਕ ਆ।
ਪਰ ਇਹ ਵੀਡੀਓ ਮੈਂ ਤਾਂ ਸ਼ੂਟ ਕਰਨ ਲੱਗਾ, ਉਹਨਾਂ ਵੀ ਉਹ ਦੋ ਕੁ ਵੀਰ ਹੈਗੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਭਰਾ ਮੇਰਾ ਵਪਾਰ ਦਾ ਕੰਮ ਆ, ਮੈਂ ਸ਼ੌਂਕੀ ਜ਼ਰੂਰ ਆ, ਮੰਨ ਲਓ ਕੱਟੀਆਂ ਨੀਲੀ ਰਾਵੀ ਵੇਚਦਾ ਲਿਆਉਣਾ ਵਾ, ਪਰ ਮੇਰੇ ਅੰਦਰ ਸ਼ੌਂਕ ਬਹੁਤ ਜ਼ਿਆਦਾ। ਮੈਂ ਕਈ ਇੱਕ ਦੋ ਵੀਰਾਂ ਨੇ ਮੈਨੂੰ ਕਿਹਾ ਵੀ ਤੇਰੇ ਘਰੇ ਕਿਤੇ ਕਿੰਨੇ ਕੁ ਮੰਨ ਲਓ ਤੂੰ ਅੱਜ ਤੱਕ ਵਿਖਾ ਕੋਈ ਹੈ ਕੋਈ ਖੜੇ ਨਗੀਨੇ। ਉਹਨਾਂ ਨੂੰ ਐਂ ਲੱਗਦਾ ਸੀ ਕਿ ਵੀਰ ਨੇ ਕਿਤੇ ਪਾਸੇ ਸੇਲ ਕਰਤੇ, ਪੈਸੇ ਮੰਨ ਲਓ ਚਾਰ ਮਿਲੇ ਤੇ ਦੇਤੇ, ਪਰ ਵੀਰੋ ਸੇਲ ਨਹੀਂ ਕੀਤੇ ਆਪਾਂ।
ਹੂੰ ਹੂੰ
ਨਗੀਨੇ ਅੱਜ ਵੀ ਘਰੇ ਖੜੇ ਆ, ਸਿਰਫ ਸ਼ੌਂਕੀਆ ਤੌਰ ਘਰੇ ਦੁੱਧ ਪੀਣ ਨੂੰ ਰੱਖੇ ਆ।
ਬਿਲਕੁਲ।
ਆਪਾਂ ਮੇਲਿਆਂ 'ਚ ਵੀ ਗਏ ਸੀ ਆ ਝੋਟੀ ਲੈ ਕੇ, ਉੱਥੇ ਆਪਣਾ ਜੰਡ ਵਾਲੇ ਪੰਜਵੇਂ ਨੰਬਰ ਤੇ ਲੱਗੀ ਸੀ ਝੋਟੀ ਇਹ। ਉਹਨਾਂ ਨੇ ਕੰਪੀਟੀਸ਼ਨ ਫੋਰਥ ਤੱਕ ਹੀ ਰੱਖਿਆ ਸੀ, ਉਸ ਤੋਂ ਅੱਗੇ ਨਹੀਂ ਮੰਨ ਲਓ ਕੁਛ ਦਿੱਤਾ ਨਹੀਂ। ਵੈਸੇ ਆਪਾਂ ਪਾਰਟੀਸਪੇਟ ਕੀਤਾ ਸੀ। ਇਹੀ ਪਲੂਣ ਝੋਟੀ ਜਿਹੜੀ ਅੱਜ ਸੂਈ ਆ, ਇਹਦਾ ਮੇਲ ਕਾਫ ਆ ਤੇ
ਇਹ ਇਹ ਜਿਹੜਾ ਮੇਲ ਕਾਫ ਆ ਸਟਾਰ ਦਾ ਬੱਚਾ ਇਹਦਾ ਜੀ?
ਹਾਂਜੀ ਇਹ ਝੋਟੀ ਦਾ ਵਾ।
ਠੀਕ ਆ,
ਤੇ ਆ ਵੀ ਜਿਹੜੀ ਮੰਨ ਲਓ ਕ੍ਰੋਸ ਅੱਜ ਸੱਤ ਮਹੀਨਿਆਂ ਦੀ ਇਹ ਗੱਭਣ ਆ, ਇਹਨੂੰ ਅੱਠਵਾਂ ਮਹੀਨਾ ਆਹ ਜਿੱਦਣ ਇੱਕ ਅੱਸੂ ਹੋ ਗਿਆ, ਦੋ ਦਿਨਾਂ ਨੂੰ ਇੱਕ ਅੱਸੂ ਦਾ ਮਹੀਨਾ ਚੜ ਜਾਣਾ, ਉਸ ਦਿਨ ਨੂੰ ਅੱਠਵਾਂ ਮਹੀਨਾ ਲੱਗ ਜਾਣਾ।
ਠੀਕ ਆ।
ਹਾਂਜੀ, ਸੱਤ ਮਹੀਨਿਆਂ ਦੀ ਇਹ ਪ੍ਰੈਗਨੈਂਟ ਆ ਝੋਟੀ, ਬਹੁਤ ਚੰਗੇ ਢਾਂਚੇ ਦੀ ਇਹ ਵੀ।
ਅੱਛਾ, ਇਹ ਜਦੋਂ ਤੁਸੀਂ ਹੂੰ ਇਹ ਇਹ ਬਾਈ ਡਾਇਰੈਕਟ ਜਿਹੜੀ ਜੰਪ ਕਰਵਾਈ ਹੈ ਤੇ ਕਿਹੜੇ ਬੁੱਲ ਤੋਂ ਕਰਵਾਈ ਹੈ ਜੀ?
ਇਹ ਵੀਰੇ ਚਲੋ ਨਾਮ ਮੈਂ ਕੀ ਲੈਣਾ, ਕਿਉਂਕਿ ਕਈ ਭਰਾ ਨਹੀਂ ਛੱਡਦੇਗੇ।
ਅੱਛਾ।
ਮੈਂ ਜਿਹੜੀਆਂ ਦੋ ਤਿੰਨ ਮੇਰੇ ਘਰੇ ਰੱਖੀਆਂ ਨਾ ਦੋ ਮੱਝਾਂ, ਉਹ ਵੀ ਡਾਇਰੈਕਟ ਕ੍ਰੋਸਿੰਗ ਆ ਵਿੱਚ ਮੇਰੇ ਬਰੀਡਰ ਭਰਾ ਜਿਹੜੇ ਸੱਜਣ ਆ, ਕਈਆਂ ਮੱਝਾਂ ਨਹੀਂ ਜਵਾਬ ਦੇ ਦਿੰਦੇ, ਪਰ ਆਪਾਂ ਨੂੰ ਨਹੀਂ ਜਵਾਬ ਦਿੱਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਮੈਂ, ਕਿਉਂਕਿ ਉਹ ਸਾਹਣ ਸੀਮਨ ਤੇ ਲਾਏ ਹੋਏ ਆ ਉਹਨਾਂ ਨੇ। ਤੇ ਇਸ ਕਰਕੇ ਜਦੋਂ ਬੱਚੇ ਆ ਗਏ ਆਪਾਂ ਡੀ ਐਨ ਏ ਕਰਵਾ ਦਾਂਗੇ।
ਹੂੰ
ਆਹ ਬੱਚਾ ਬੈਠਾ ਭਲਾ ਡੀ ਐਨ ਏ ਕਰਵਾ ਲੈਣ, ਜੇ ਤਾਂ ਡੀ ਐਨ ਏ ਨਿਕਲੂਗਾ ਤਾਂ ਲੈ ਜਾਣ, ਜੇ ਨਾ ਨਿਕਲੂਗਾ ਤੇ ਜੋ ਡਨ ਉਹ ਭਰਾਂਗੇ।
ਇਹ ਸਟਾਰ ਦਾ ਕਿਹਾ ਸੀ।
ਹਾਂਜੀ, ਸੋ ਇਹ ਵੀ ਝੋਟੀ ਬਹੁਤ ਚੰਗੇ ਸਾਹ ਤੋਂ ਜੰਪ ਆ।
ਠੀਕ ਆ।
ਦੋ ਮੱਝਾਂ ਹੋ ਰਿਹਾ, ਉਹ ਵੀ ਚੰਗਿਆਂ ਤੋਂ ਜੰਪ ਆ।
ਆ ਠੀਕ ਹੈ ਅਮਨਦੀਪ ਵੀਰੇ, ਇੱਕ ਮੈਂ ਗੱਲ ਤੇਰੀ ਟੋਕਦਾ ਵਿੱਚ।
ਹਾਂਜੀ
ਆ ਚਲੋ ਆਪਣੇ ਕੋਲ ਇਹ ਝੋਟੀ ਅੱਗੇ ਸੂਣ ਤੱਕ ਰਹਿੰਦੀ ਆ, ਆਪਣੇ ਘਰੇ ਹੁੰਦੀ ਆ, ਤੇ ਜੇਕਰ ਜਿਹੜਾ ਬੱਚਾ ਆਉਂਦਾ, ਜਿਸ ਦਿਨ ਜਿਹੜਾ ਬੱਚਾ ਆਇਆ, ਉਹ ਜਿਸ ਮਾਲੀ ਦਾ ਬੱਚਾ ਹੋਇਆ, ਉਹ ਤੁਸੀਂ ਵੈਰੀਫਾਈ ਕਰੋਗੇ ਵੀ ਇਹ ਡੀ ਐਨ ਏ ਟੈਸਟ ਕਰਾ ਲਓ ਵੀ ਇਹ ਉਸੇ ਦਾ ਹੀ ਬੱਚਾ ਜਾਂ ਕੁਛ ਵੀ ਹੈ?
ਹਾਂਜੀ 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 ਹਾਂਜੀ। ਹਾਂ, ਜਦੋਂ ਇਹ ਬੱਚਾ ਧਰ ਦੂਗੀ ਤਾਂ ਆਪਾਂ ਉਹ ਬੁੱਲ ਦਾ ਜਿਹਦਾ ਨਾਂ ਲਵਾਂਗੇ, ਜਿਹਦਾ ਕ੍ਰੋਸਿੰਗ ਆ ਜੀਤੋਂ, ਉਹਦੇ ਨਾਲ ਡੀ ਐਨ ਏ ਮੈਚ ਨਾ ਕਰੂਗਾ ਤੇ ਆਪਾਂ ਦੇਣਦਾਰ ਆ।
ਹਾਂ ਹਾਂ
ਮੈਂ ਤਾਂ ਹੀ ਇਹਨਾਂ ਦੀ ਗਾਰੰਟੀ ਚੱਕਦਾ, ਜਿਹੜੀ ਉਹ ਲਾਈਨ ਲਿਖਾਈ ਆ ਨਾ, ਮੈਂ ਕੱਟੀਆਂ ਸਾਂਭਦਾ ਨਹੀਂ, ਮੈਂ ਚਾਰ ਕੱਟੀਆਂ ਪੰਜ ਵੇਚੀਆਂ, ਮੈਂ ਸਟਾਰ ਦੀ ਕੱਟੀ ਵੀ ਵੇਚੀ ਅੱਗੇ।
ਹੂੰ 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 ਹੂੰ
ਮੰਨ ਲਓ ਮੈਂ ਬੱਚੇ ਦੇ ਦਿੰਦਾ ਵਾਂ, ਮੇਰੇ ਕੋਲੋਂ ਮੰਨ ਲਓ ਇੰਨਾ ਟਾਈਮ ਨਹੀਂ ਹੁੰਦਾ, ਮੇਰੇ ਕੋਲੇ ਦੋ ਨਗੀਨੇ ਆਹ ਵਾ, ਤਿੰਨ ਮੇਰੇ ਕੋਲੇ ਘਰੇ ਹੋਰ ਵੱਡੀਆਂ ਮੱਝਾਂ ਮੱਝਾਂ ਖੜੀਆਂ ਵਾ, ਉਹੀ ਇੰਨੇ ਸਾਂਭਦੇ ਡੰਗਰ, ਬੱਚੇ ਛੋਟੇ ਨਹੀਂ ਸਾਂਭਦੇਗੇ। ਬੱਚੇ ਮੇਰੇ ਤੋਂ ਵੈਸੇ ਹੀ ਮੇਰੇ ਜਿਹੜੇ ਸੱਜਣ ਆ, ਚਾਹਵਾਨ ਆ, ਜਦੋਂ ਆ ਕੇ ਬਹਿ ਜਾਂਦੇ ਆ ਮੰਜੇ ਤੇ ਨਹੀਂ ਉੱਠਦੇ ਵੀ ਲੈ ਕੇ ਜਾਣੀ ਕੱਟੀ, ਫਿਰ ਉਹ ਲੈ ਜਾਂਦੇ ਆ ਭਰਾ।
ਠੀਕ। ਅੱਛਾ, ਇੱਕ ਗੱਲ ਹੋਰ ਵੀ ਤੁਸੀਂ ਵੈਸੇ ਆਪਣੀ ਸਾਰੀ ਆਡੀਅੰਸ ਨੂੰ ਨਹੀਂ ਦੱਸਿਆਗਾ ਵੀ ਇਹ ਗੱਭਣ ਕਿਸ ਤੋਂ ਆ, ਡਾਇਰੈਕਟ ਜੰਪ ਤੋਂ, ਵੀ ਜੇਕਰ ਮੈਨੂੰ ਨਹੀਂ ਪਤਾ ਵੀ ਤੁਹਾਡਾ ਪਲਾਨ ਇਹਨੂੰ ਸੇਲ ਕਰਨ ਦਾ ਹੈਗਾ ਜਾਂ ਕਿਵੇਂ ਆ, ਪਰ ਜੇ ਫਿਊਚਰ ਦੇ ਟਾਈਮ ਦੇ ਵਿੱਚ ਜੇਕਰ ਕੋਈ ਬੰਦਾ ਚਾਹਵਾਨ ਆਪਣਾ ਕੋਈ ਸ਼ੌਕੀਨ ਵੀਰ ਨਿਕਲ ਕੇ ਆਉਂਦਾ ਸਾਹਮਣੇ ਤੇ ਖਰੀਦਣੀ ਚਾਹੁੰਦਾ, ਤੇ ਉਹਨੂੰ ਤੁਸੀਂ ਉਚੇਚੇ ਤੌਰ ਤੇ ਦੱਸੋਗੇ ਵੀ ਆਹ ਭਾਈ ਇਹਦੇ ਡਾਇਰੈਕਟ ਜੰਪ ਕਰਵਾਇਆ ਇਸ ਬੁੱਲ ਦਾ ਤੇ ਬੱਚਾ ਵੀ ਉਸੇ ਹਿਸਾਬ ਦਾ ਹੀ ਪਾਵੇਗੀ?
ਹਾਂਜੀ ਹਾਂਜੀ ਹਾਂਜੀ। ਹਾਂਜੀ ਬਿਲਕੁਲ ਬਿਲਕੁਲ ਭਰਾ, ਦੱਸਾਂਗੇ, ਦੱਸਣਾ ਕਿਉਂ ਨਹੀਂ ਗਾ। ਮੰਨ ਲਓ ਵੈਸੇ ਤਾਂ ਯਾਰ ਆਪਾਂ ਇਹਦਾ ਬੱਚਾ ਦਿਆਂਗੇ ਜੇ ਮੇਰਾ ਉਦੋਂ ਦਿਲ ਮੰਨਿਆ, ਮੰਨ ਲਓ ਜੇ ਕੋਈ ਸ਼ੌਂਕੀ ਵੀਰ ਹੋਇਆ।
ਹੂੰ ਹੂੰ ਹੂੰ
ਵੈਸੇ ਤਾਂ ਇਹਨੂੰ ਇਰਾਦਾ ਹੀ ਨਹੀਂ ਆਪਣਾ ਸੇਲ ਕਰਨਾ, ਇਹੋ ਜਿਹੇ ਨਗੀਨੇ ਘਰ ਘਰ ਥੋੜੀ ਖੜੇ ਆ। ਇਹਦੀ ਚੀਜ਼ ਦਿਖਾਓ ਇੱਧਰ ਆ ਮੇਰਾ ਵੀਰ, ਇੱਥੇ ਦਿਖਾਈ ਮਾੜਾ ਜਿਹਾ ਕੈਮਰੇ ਤੇ ਫੋਕਸ ਕਰੀ ਇੱਥੇ।
ਬਿਲਕੁਲ।
ਆ ਦੇਖ ਮਿਲਕ ਵੇਨ ਉਦਾਂ ਹੀ ਬੋਡੀ ਤੇ ਸਾਰੀਆਂ ਦਰਸ਼ਕਾਂ ਨੂੰ ਦਿਖਾ ਦੇ, ਮਾੜਾ ਜਿਹਾ ਚਾਨਣਾ ਪਵਾ ਦੇ। ਚਲੋ ਮੈਂ ਐਡਾ ਤਗੜਾ ਬਰੀਡਰ ਤਾਂ ਹੈ ਨਹੀਂ, ਨਾ ਆਪਾਂ ਐਡੇ ਤਗੜੇ ਖਿਡਾਰੀ ਆ ਭਰਾ, ਮਾਲਕ ਦੇ ਟਾਈਮ ਨਾਲ ਚਲੋ ਦੋ ਟਾਈਮ ਦੀ ਰੋਟੀ ਮਿਲ ਰਹੀ ਆ। ਪਰ ਆਹ ਦਿਖਾ ਮਾੜਾ ਜਿਹਾ, ਜਿੱਥੇ ਚੁੰਡੀ ਭਰੇਗਾ ਉੱਥੋਂ ਹੀ ਰੁੱਗ ਆ ਜਾਊਗਾ। ਜਿੱਥੇ ਚੁੰਡੀ ਭਰੇਗਾ, ਚਾਹੇ ਪੱਟ ਤੋਂ ਭਰ ਲਾ, ਚਾਹੇ ਜਿੱਥੋਂ ਮਰਜ਼ੀ ਭਰ ਲਾ, ਜਿੱਥੋਂ ਮਰਜ਼ੀ, ਇਹ ਨਹੀਂ ਵੀ ਇੱਕ ਜਗ੍ਹਾ ਉੱਥੇ ਪਤਲਾ ਪਿੰਡਾ, ਜਿੱਥੋਂ ਮਰਜ਼ੀ ਚੁੰਡੀ ਭਰ ਲਾ ਉੱਥੋਂ ਹੀ ਮਾਸ ਆਊਗਾ ਨਾਲ।
ਹੂੰ
ਇੰਨੀ ਪਤਲੇ ਪਿੰਡੇ ਦੀ ਆ। ਤੇ ਰਿੰਗ ਸਿੰਗ ਤੇ ਅੱਖ ਦਿਖਾਈ ਮੇਰਾ ਭਰਾ।
ਬਿਲਕੁਲ ਤਾਂ ਬੱਗੀ ਮੁੱਛ ਆ ਦੋਸਤੋ, ਬੱਗੀ ਮੁੱਛ, ਰਿੰਗ ਸਿੰਗ ਆ, ਬਿਲਕੁਲ ਐਡਾ ਛੋਟਾ ਜਿਹੜਾ ਸਿੰਗ ਆ ਦੋਸਤੋ, ਬਹੁਤ ਰੀਅਰ ਕੇਸ ਵਿੱਚ ਤੁਸੀਂ ਵੇਖਿਆ ਹੋਵੇਗਾ।
ਹਾਂ,
ਤੇ ਬਾਕੀ ਦੋਸਤੋ ਮਤਲਬ ਕਿ ਸੇਲ ਲਈ ਨਹੀਂ ਹੈਗੀ ਗੀ, ਬਾਕੀ ਕੋਈ ਸ਼ੌਂਕੀਆ ਵੀਰ ਵੀਰ ਕਹਿੰਦਾ ਹੈ ਵੀ ਸ਼ਾਇਦ ਕੋਈ ਸੁਭਾਵਨਾ ਬਣ ਜਾਵੇ, ਜਦੋਂ ਕੋਈ ਸ਼ੌਂਕੀਆ ਵੀਰ ਘਰੇ ਆ ਜਾਂਦਾ, ਅੜ ਜਾਂਦਾ ਵੀ ਨਹੀਂ ਮੈਂ ਖਰੀਦਣੀ ਹੈ ਭਾਈ, ਤੇ ਉਦੋਂ ਜਿਹੜੀ ਦੋਸਤੋ ਤੁਹਾਨੂੰ ਖੁੱਲ੍ਹ ਕੇ ਜਿਹੜੀ ਉਸ ਖਾਸ ਵੀਰ ਦੇ ਨਾਲ ਵਾਰਤਾਲਾਪ ਕਰਕੇ ਜ਼ਰੂਰ ਦੱਸਿਆ ਜਾਊਗਾ।
ਇਹ ਮੇਰਾ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਸੀ ਭਰਾ ਵੀ ਇੱਕ ਤਾਂ ਉਹ ਬੁੱਲ ਦੀ ਆਪਾਂ ਕੱਟੀ, ਮੰਨ ਲਓ ਜਿਹੜਾ ਬੁੱਲ ਦੀ ਮਾਂ ਦਿਖਾ ਦਈਏ, ਇੱਕ ਵਿਖਾ ਦਈਏ ਜਿਹੜੇ ਵੀਰ ਕਹਿੰਦੇ ਵੀ ਸ਼ਾਇਦ ਘਰੇ ਕੋਈ ਹੈ ਹੀ ਨਹੀਂ, ਨਗੀਨੇ ਹੈਗੇ ਆ ਭਰਾ, ਪਰ ਨਹੀਂ ਸੋਸ਼ਲ ਮੀਡੀਆ ਦੇ ਪਿੱਛੇ ਜੇ ਦੋ ਤਿੰਨ ਚੈਨਲ ਵਾਲਿਆਂ ਨੇ ਆਪਦੇ ਪਸ਼ੂ ਦਿਖਾਏ ਤੇ ਉਹ ਪਸ਼ੂਆਂ ਦੀ ਡੈਥ ਹੋ ਗਈ।
ਬਿਲਕੁਲ। ਹੂੰ ਹੂੰ ਹੂੰ
ਕੀ ਆ ਸ਼ੌਂਕੀ ਵੀਰ, ਸ਼ੌਂਕ ਦਾ ਕੋਈ ਮੁੱਲ ਨਹੀਂ, ਵੱਧ ਤੋਂ ਵੱਧ ਸ਼ੌਂਕੀ ਪਏ ਆ।
ਇੱਕ ਗੱਲ ਢਿੱਲੋਂ ਵੀਰ, ਇੱਕ ਗੱਲ ਕਿਸਾਨ ਵੀਰੋ ਜ਼ਰੂਰ ਤੁਸੀਂ ਨੋਟ ਕਰਿਓ, ਕਿਸੇ ਦੀ ਮੱਝ ਵੀ ਕਿਸੇ ਦੀ ਝੋਟੀ ਆ ਵੱਧ ਦੁੱਧ ਦਿੰਦੀ ਆ, ਚੰਗੀ ਮਿਲਕਿੰਗ ਵਾਲੀ ਆ, ਬਰੀਡ ਦੇ ਵਿੱਚ ਦੋਸਤੋ ਬਿਊਟੀ ਦੇ ਵਿੱਚ ਕੰਪੀਟੀਸ਼ਨ ਕੋਈ ਵਿਨਰ ਆ, ਉਹਨੂੰ ਸਲਾਹਿਆ ਕਰੋ ਦੋਸਤੋ। ਬੰਦਾ ਕੋਈ ਵੀ ਹੋਵੇ, ਚਾਹੇ ਵਧੀਆ ਚੰਗੀ ਮਿਲਕਿੰਗ ਦੀ ਕਿਸੇ ਵੀ ਆਪਣੇ ਪੰਜਾਬ ਦੇ ਵਿੱਚ ਕਿਸੇ ਕੋਨੇ ਦੇ ਵਿੱਚ ਵੀ ਕੋਈ ਚੰਗੀ ਚਵਾਈ ਕਰ ਕਰ ਰਿਹਾ ਕਰਵਾ ਰਿਹਾ, ਉਹਨੂੰ ਸਲਾਹਿਆ ਕਰੋ, ਉਹਨੂੰ ਪ੍ਰਮੋਟ ਕਰਿਆ ਕਰੋ ਦੋਸਤੋ।
ਮੈਂ ਉਹ ਸਾਹਣ ਦਾ ਜ਼ਿਕਰ ਕੀਤਾ ਸੀ ਨਾ ਸੰਧੂ
ਇਹ ਕੋਈ ਲੱਤਾਂ ਖਿੱਚਣ ਵਾਲੀ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਗੀ, ਉਹਨੂੰ ਪ੍ਰਮੋਟ ਕਰਿਆ ਕਰੋ ਕਿਸੇ ਬੰਦੇ ਨੂੰ ਵੀ।
ਸੰਧੂ ਸਾਹਿਬ, ਜਿਹੜਾ ਉਹ ਸਾਹਣ ਦੇ ਇੱਥੇ ਢਿੱਲ ਸੀ ਨਾ ਆਪਣਾ, ਉਹ ਸਾਹਣ ਵੀ ਦਿਖਾਵਾਂਗੇ।
ਹਾਂਜੀ।
ਆਹ ਦੇਖੋ, ਆਹ ਚੀਜ਼ ਫਿਰ ਬੱਚਿਆਂ 'ਚ ਆਉਂਦੀ ਆ ਗਾਂ। ਆਹ ਵੇਖੋ, ਹਜੇ ਸੱਤ ਮਹੀਨਿਆਂ ਦੀ ਆ ਝੋਟੀ ਇਹ ਗੱਭਣ, ਤੇ ਜਿੱਦਣ ਝੋਟੀ ਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਕਿਤੇ ਦਿਨ ਲਿਆਂਦੇ ਨਾ, ਤੇ ਤੁਰਿਆ ਨਹੀਂ ਜਾਣਾ ਝੋਟੀ ਤੋਂ, ਇਹ ਇੰਨਾ ਆਰਡਰ ਕਰੂਗੀ, ਕਿਉਂਕਿ ਜਿਹੜੀ ਬਲੱਡ ਲਾਈਨ ਤੋਂ ਆ ਇਹ।
ਹੂੰ ਹੂੰ ਬਸ ਢਿੱਲ ਢੁੱਲ ਬਹੁਤ ਹੈ, ਹਜੇ ਸੱਤਵਾਂ ਮਹੀਨਾ ਜੀ, ਹਜੇ ਢਿੱਲ ਢੁੱਲ ਬਹੁਤ, ਕਿਉਂਕਿ ਢਿੱਲ ਬਹੁਤ ਆ ਦੋਸਤੋ।
ਹਾਂਜੀ, ਸੱਤਵਾਂ। ਇੱਕ ਹੋਰ ਖਾਸੀਅਤ ਮੈਂ ਦੱਸਦਾ, ਇਹ ਝੋਟੀ ਤੇ ਉਹ ਝੋਟੀ ਛੋਟ ਜਿਨ੍ਹਾਂ ਤੋਂ ਮੈਂ ਲਈ ਆ ਨਾ, ਉਹਨਾਂ ਨੇ ਵੀਡੀਓ ਵੇਖਣੀ ਆ, ਸੋਸ਼ਲ ਮੀਡੀਆ ਨਾਲ ਅਟੈਚਮੈਂਟ ਆ।
ਹਾਂਜੀ।
ਮੈਂ ਵੇਖਣ ਨਹੀਂ ਗਿਆ ਸੀ ਘਰੇ, ਲਾਈਵ ਨਹੀਂ ਸੌਦਾ ਕੀਤਾ ਸੀ, ਮੂੰਹੋਂ ਮੰਗੇ, ਫੋਨ ਤੇ ਹੀ ਪੈਸੇ ਰੱਖਦੇ ਸੀ ਇਹ ਦੋਵਾਂ ਝੋਟੀਆਂ ਦੇ।
ਹੂੰ ਹੂੰ ਠੀਕ ਆ।
ਆਹ ਝੋਟੀ ਵੀ ਉਹ ਝੋਟੀ ਵੀ ਮੰਨ ਲਓ ਲਈ ਪੂਰੀ, ਮੰਨ ਲਓ ਤੋਲ ਕੇ ਵਜਨ 'ਚ, ਮੰਨ ਲਓ ਵੀ ਉਸ ਟਾਈਮ ਸੱਜਰ ਮੱਝ ਮਿਲਦੀ ਸੀ, ਪਰ ਮੈਂ ਵੇਖਣ ਨਹੀਂ ਗਿਆ ਸੀ ਸੰਧੂ, ਇੱਥੇ ਘਰੇ ਬੈਠੇ ਨੇ ਫੋਨ ਤੇ ਸੌਦਾ ਕਰਕੇ ਪੈਸੇ ਘਲਾਤੇ ਸੀ ਤੇ ਗੱਡੀ ਘਲਾਤੀ।
ਹੂੰ ਹੂੰ ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਦੋਸਤੋ ਵਧੀਆ ਚੰਗੀ ਬਰੀਡ ਦਾ ਜਿਹੜਾ ਦੋਸਤੋ ਮੁੱਲ ਉਹੀ ਬੰਦਾ ਭਰ ਸਕਦਾ ਜਿਹੜੇ ਵੀਰ ਨੂੰ ਪਾਰਖੂ ਆ ਵੀਰ, ਜਿਹਨੂੰ ਸਮਝ ਹੈਗੀ ਆ, ਸੋਚ ਹੈਗੀ ਆ। ਨਹੀਂ ਤਾਂ ਦੋਸਤੋ ਨਾਰਮਲ ਮੱਝਾਂ ਝੋਟੀਆਂ ਵਰਗੀਆਂ ਤੁਹਾਨੂੰ ਝੋਟੀਆਂ ਮੱਝਾਂ ਨਾਰਮਲੀ ਨਜ਼ਰ ਆਉਣਗੀਆਂ। ਮੈਂ ਕੋਈ ਜ਼ਿਆਦਾ ਵੱਧ ਚੜ੍ਹ ਕੇ ਗੱਲ ਨਹੀਂ ਕਰ ਸਕਦਾ ਹੈਗਾ, ਕਿਉਂਕਿ ਬਰੀਡ ਵਾਲੇ ਬੰਦੇ ਨੂੰ ਜਿਹੜੀ ਪਰਖ ਦੋਸਤੋ ਹੁੰਦੀ ਹੁੰਦੀ ਆ। ਅੱਜ ਸੱਤਵੇਂ ਮੰਥ ਦੇ ਵਿੱਚ ਦੋਸਤੋ ਵੇਖੋ, ਜਦੋਂ ਤੁਸੀਂ ਲੇਵਾ ਬਣਾ ਕੇ ਬਿਲਕੁਲ ਤਿਆਰ ਕੀਤਾ, ਝੋਟੀ ਬਹੁਤ ਕਮਾਲ ਕਰੂਗੀ। ਆ ਢਿੱਲੋਂ ਵੀਰ, ਇਸ ਤੋਂ ਬਾਅਦ ਦੇ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਝੋਟੀ ਹੈ ਵੀਰੇ, ਕੀ ਡਿਟੇਲ ਇਹਦੀ ਹੈਗੀ?
ਵੀਰ ਜੀ, ਇਹ ਜਿਹੜੀ ਝੋਟੀ ਆ ਅੱਜ ਇਹ ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ।
ਹੂੰ
ਇਹਨੂੰ ਅੱਜ ਸੂਈ ਨੂੰ ਡੇਢ ਸਾਲ ਹੋ ਗਿਆ।
ਹੂੰ ਹੂੰ
ਇਹ ਸੀਮਨ ਦੇ ਚੱਕਰ ਦੇ ਵਿੱਚ ਇੰਨਾ ਗੈਪ ਪੈ ਗਿਆ।
ਹੂੰ ਹੂੰ
ਆਪਾਂ ਲੈ ਕੇ ਆਏ ਆ ਦੁੱਧੋਂ, ਇਹ ਹੁਣ ਡਰਾਈ ਕੀਤੀ ਹੋਈ ਆ ਤੇ ਆਪਣਾ ਇਹ ਨੀਲੀ ਰਾਵੀ ਦੇ ਕਿਸੇ ਚੰਗੇ ਸਾਹਨ ਤੋਂ ਇਹ ਗੱਭਣ ਆ।
ਜੀ, ਬਹੁਤ ਚੰਗੇ ਸਾਹਣ ਦੀ ਬੱਚੀ ਹੈ ਜੀ।
ਹਾਂ, ਸਾਹਨ ਦੀ ਵੀ ਚੰਗੀ ਆ, ਰਿੰਗ ਸਿੰਗ ਪੂਰੇ ਦਿਖਾ ਦਿਓ ਐਨ ਮੰਨ ਲਓ ਪੂਰੇ ਗੋਲਾ।
ਹੂੰ
ਮੈਂ ਤਾਂ ਤਾਂ ਹੀ ਇਹ ਮੰਨ ਲਓ ਆਪਣੇ ਐਨੀਮਲ ਦੂਸਰਿਆਂ 'ਚ ਬੰਨਤੀ ਸੀ, ਹੁਣ ਵੀ ਇਹ ਤਿਆਰ ਕਰਕੇ ਵੇਚਾਂਗੇ, ਕਿਉਂਕਿ ਜਦੋਂ ਸੂੰਦੀ ਆ ਨਾ ਇਹ ਸੰਧੂ ਸਾਹਿਬ, ਫੱਗਣ ਦੇ ਮਹੀਨੇ ਦੇ ਵਿੱਚ ਸੂੰਦੀ ਆ ਤੇ ਉਦੋਂ ਅੱਕਾਂ 'ਚੋਂ ਵੀ ਦੁੱਧ ਸੁੱਕਣ ਵਾਲੀ ਗੱਲ ਹੋ ਜਾਂਦੀ, ਪਿੰਡ ਪਿੰਡ ਮੱਝ ਨਹੀਂ ਸੂਈ ਮਿਲਦੀ।
ਹੂੰ ਹੂੰ
ਉਦੋਂ ਫਿਰ ਮੇਰੇ ਇਰਾਦਾ ਵੀ ਤਿਆਰ ਕਰ ਲਾਂਗੇ।
ਬਿਲਕੁਲ ਬਿਲਕੁਲ।
ਬਾਕੀ ਮਿਲ ਆਹ ਦੇਖੋ ਇਹਦੀਆਂ ਵੇਨਸ ਕਿਵੇਂ ਪਿੰਡੇ ਦੇ ਉੱਭਰੀਆਂ ਹੋਈਆਂ ਦੇਖ ਸਕਦੇ ਤੁਸੀਂ ਸਾਹਮਣੇ। ਚਾਰੇ ਪੈਰ ਬਿਲਕੁਲ ਵਾਈਟ, ਕਈ ਦੋਸਤ ਮਿੱਤਰ ਮੰਗਦੇ ਸੀਗੇ। ਤੇ
ਅੱਛਾ, ਹੁਣ ਇਹਦੀ ਸਥਿਤੀ ਕੀ ਹੈਗੀ ਆ? ਇਹ ਡਰਾਈ ਚੱਲ ਰਹੀ ਆ ਜਾਂ ਕਿ ਗੱਭਣ ਜੀ?
ਹੋ ਇਹਦਾ ਡਰਾਈ ਪੀਰੀਅਡ ਚੱਲ ਰਿਹਾ ਭਾਜੀ ਹੁਣ।
ਗੱਭਣ ਹੈ,
ਗੱਭਣ ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਜੀ।
ਚੈੱਕ ਪਾਸ ਆ, ਆਪਣੇ ਹੱਥੀ ਹੋਈ ਹੈ ਜੀ।
ਹਾਂਜੀ, ਮੈਂ ਆਪਣੇ ਹੱਥੀਂ ਚੈੱਕ ਕਰਵਾਈ ਆ, ਪਰ ਜਿਹੜਾ ਮੇਰੇ ਨਾਲ ਸੌਦਾ ਕਰੂਗਾ ਇਸ ਝੋਟੀ ਦਾ, ਉਹ ਆਪਦਾ ਡਾਕਟਰ ਲਈ ਆਵੇ, ਚੈੱਕ ਕਰਵਾ ਕੇ ਲੈ ਜੇ।
ਹੂੰ ਹੂੰ ਠੀਕ ਆ।
ਹਾਂਜੀ
ਆ ਸੋ ਦੋਸਤੋ ਵੀਰ ਦੇ ਹੱਥੀ ਜਿਹੜੀ ਆ ਤਸੱਲੀ ਹੋਈ ਆ, ਚੈੱਕ ਪਾਸ ਹੋਈ ਆ। ਅੱਗੇ ਕਿਸੇ ਵੀਰ ਨੇ ਖਰੀਦਣੀ ਆ, ਡਾਕਟਰ ਤੁਹਾਡਾ ਹੋਵੇਗਾ ਦੋਸਤੋ, ਕਿਉਂਕਿ ਜੇ ਡਾਕਟਰ ਇੱਥੋਂ ਵੀ ਤੁਸੀਂ ਆਖੋਗੇ ਤਾਂ ਇੱਥੋਂ ਵੀ ਪ੍ਰੋਵਾਈਡ ਹੋ ਜਾਏਗਾ, ਨਹੀਂ ਤਾਂ ਡਾਕਟਰ ਤੁਸੀਂ ਆਪਣਾ ਨਾਲ ਜ਼ਰੂਰ ਲੈ ਕੇ ਆਇਓ। ਤਸੱਲੀ ਆ ਤੁਸੀਂ ਬਣਦੀ ਜਿਹੜੀ ਹੈਗੀ ਆ ਘਰ ਪਹੁੰਚ ਕੇ ਆ ਬਿਲਕੁਲ ਕਰਵਾ ਸਕਦੇ ਜੀ।
ਹਾਂਜੀ। ਨਹੀਂ, ਮੈਂ ਸੰਧੂ ਸਾਹਿਬ ਇਹ ਝੋਟੀ ਦੀ ਗਾਰੰਟੀ ਆਪਦੇ ਘਰ ਤੱਕ ਦੇਊਂਗਾ।
ਹਾਂਜੀ,
ਜੇ ਅੱਗੇ ਲਿਜਾਊਗਾ ਆਪਦੇ ਡਾਕਟਰ ਲੈ ਕੇ ਆਵੇ, ਮੈਂ ਆਪਦਾ ਡਾਕਟਰ ਨਾਲ ਚੈੱਕ ਨਹੀਂ ਕਰਾਊਂਗਾ।
ਬਿਲਕੁਲ ਬਿਲਕੁਲ
ਅਗਲਾ ਆਪਦੇ ਡਾਕਟਰ ਨਾਲ ਚੈੱਕ ਕਰਾ ਕੇ ਮੇਰੇ ਘਰੇ ਲੈ ਕੇ ਜਾਵੇ, ਉੱਦਾਂ ਨਾ ਲੈ ਕੇ ਜਾਵੇ।
ਬਿਲਕੁਲ ਸਹੀ ਹੈ ਜੀ।
ਹਾਂਜੀ
ਆ ਵੀਰ ਦੇ ਘਰੇ ਜਿਹੜੀ ਦੋਸਤੋ ਵੀਰ ਦੇ ਕਿੱਲੇ ਤੇ ਉਹਨੇ ਕਹਿ ਦਿੱਤਾ ਵੀ ਗਰੰਟੀ ਇੱਥੋਂ ਤੱਕ ਹੈਗੀ ਆ, ਜਦੋਂ ਤੁਸੀਂ ਆਪਦਾ ਡਾਕਟਰ ਲੈ ਕੇ ਆਉਂਗੇ, ਵੈਟਰਨਰੀ ਡਾਕਟਰ ਸਾਹਿਬ ਆਉਣਗੇ ਇੱਥੇ ਚੈੱਕ ਕਰਨਗੇ, ਚੈੱਕ ਪਾਸ ਹੋਈ ਦੋਸਤੋ ਤੁਸੀਂ ਕਿੱਲੇ ਤੋਂ ਜਿਹੜੀ ਇਹ ਝੋਟੀ ਲੈ ਕੇ ਜਾ ਸਕਦੇ ਹੋ। ਸਾਢੇ ਤਿੰਨ ਮਹੀਨੇ ਦੀ ਜਿਹੜੀ ਆ ਦੋਸਤੋ ਗੱਭਣ ਚੈੱਕ ਪਾਸ ਬਾਈ ਨੇ ਦੱਸ ਦਿੱਤਾ। ਤੇ ਉਸ ਤੋਂ ਬਾਅਦ ਜਿਹੜੀ ਦੋਸਤੋ ਕਿਸੇ ਵੀ ਵੀਰ ਦੀ ਅੱਗੇ ਕਿੱਲੇ ਤੋਂ ਜਦੋਂ ਆਪਾਂ ਅੱਗੇ ਪਸ਼ੂ ਲੈ ਜਾਂਦੇ, ਆਪਣੀ ਗਰੰਟੀ ਹੁੰਦੀ ਆ। ਆਪਣੇ ਜਿਹੜੇ ਦੋਸਤੋ ਮੁਕੱਦਰ ਭਿੜਨੇ ਹੁੰਦੇ ਆ, ਲੈਣੇ ਦੇਣੇ ਜਿਹੜੇ ਦੋਸਤੋ ਆਪਾਂ ਕਹਿ ਦਿੰਦੇ ਮੁਕੱਦਰ ਆ। ਤੇ ਢਿੱਲੋਂ ਵੀਰ, ਜਿੱਦਾਂ ਇਹਦੀ ਫੇਸ ਕੁਆਲਿਟੀ ਆ, ਬਹੁਤ ਵਧੀਆ ਖੂਬਸੂਰਤ ਝੋਟੀ ਆ।
ਹਾਂਜੀ ਹਾਂਜੀ।
ਅੱਗੇ ਦੂਜਾ ਸੂਆ ਫਿਰ ਦੂਜਾ ਬਾਰਾ ਸੂਗੀ, ਤੇ ਇਹਦਾ ਮੁੱਲ ਵੀਰੇ ਦੱਸੋ ਕਿੰਨਾ ਹੈ?
ਦੂਜਾ ਦੂਜਾ ਜੀ ਮੁੱਲ ਇਹਦਾ ਭਾਜੀ ਇਦਾਂ ਵੀ ਜੇ ਤਾਂ ਹੁਣ ਕੋਈ ਪਸੰਦ ਕਰੂਗਾ ਤਾਂ ਹੁਣ ਵਾਲਾ ਮੁੱਲ ਹੋਊਗਾ, ਜੇ ਆਪਾਂ ਸਾਂਭ ਕੇ ਵੇਚੀ ਫਿਰ ਉਦੋਂ ਉਦੋਂ ਵਾਲਾ ਹੋਊਗਾ।
ਹੂੰ
ਇਸ ਕਰਕੇ ਇਹਦਾ ਮੁੱਲ ਜੇ ਕੋਈ ਸ਼ੌਂਕੀ ਵੀਰ ਹੋਇਆ ਫੋਨ ਤੇ ਦੱਸ ਦਾਂਗੇ ਜ਼ਰੂਰ।
ਹੂੰ ਫੋਨ ਤੇ ਦੱਸੋਗੇ, ਠੀਕ ਆ।
ਹਾਂਜੀ
ਆ ਸੋ ਦੋਸਤੋ ਕਿਉਂਕਿ ਪਸ਼ੂ ਐਂ ਹੁੰਦਾ ਨਾ ਵੀ ਕਿੰਨਾ ਚਿਰ ਪਸ਼ੂ ਜੇ ਆਪਣੇ ਕੋਲ ਇੱਥੇ ਖੜਾ ਰਹਿੰਦਾ ਬਾਈ ਦੇ ਘਰੇ, ਤੇ ਉਹ ਜਿਹੜਾ ਦੋ ਚਾਰ ਮਹੀਨੇ ਜੇ ਹੋਰ ਖੜਾ ਪਸ਼ੂ ਤੇ ਉਹ ਕੰਡੀਸ਼ਨ ਜਿਹੜੀਆਂ ਉਹ ਚੇਂਜ ਵੀ ਹੋ ਜਾਂਦੀਆਂ, ਕਿਉਂਕਿ ਪਸ਼ੂ ਨੇ ਅੱਗੇ ਖਾਣਾ ਵੀ ਹੁੰਦਾ ਦੋਸਤੋ। ਅੱਗੇ ਤਕਰੀਬਨ ਛੇ ਮਹੀਨੇ ਸੱਤ ਮਹੀਨੇ ਪਸ਼ੂ ਖਾਣ ਤੋਂ ਬਾਅਦ ਬਿਲਕੁਲ ਤਿਆਰ ਜਿਹੜਾ ਹੋਣਾ। ਤੇ ਬਾਕੀ ਤੁਸੀਂ ਗੱਲਬਾਤ ਜਿਹੜੀ ਹੈਗੀ ਉਹ ਬਾਈ ਦੇ ਨਾਲ ਕਰ ਲਿਓ। ਨੰਬਰ ਜਿਹੜੇ ਆ ਦੋਸਤੋ ਵੀਡੀਓ ਸਕਰੀਨ ਦੇ ਬਿਲਕੁਲ ਨੀਚੇ ਵਾਲੇ ਪਾਸੇ ਤੇ ਆਪਾਂ ਚੱਲਦੇ ਕਰ ਦੇਣੇ ਆ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਭੁਲੇਖਾ ਦੋਸਤੋ ਜੇ ਵੀਡੀਓ ਦੇ ਵਿੱਚ ਨਹੀਂ ਕਵਰ ਹੋਇਆ, ਗੱਲ ਦੀ ਨਹੀਂ ਸਮਝ ਲੱਗੀ, ਉਹ ਤੁਸੀਂ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਜੀ। ਠੀਕ ਆ ਜੀ। ਇਸ ਮਾਲੀ ਦੀ ਵੀ ਵੀਰ ਜ਼ਰੂਰ ਗੱਲਬਾਤ ਦੱਸੋ ਇਹ ਮਾਲੀ।
ਇਹਦਾ ਇਹ ਵੀ ਇੱਕ ਆਪਣੇ ਕੋਲੇ ਨਗੀਨਾ ਅੜੀ ਨਾਲ ਹੀ ਲਿਆ ਆਪਾਂ, ਗੁੱਜਰ ਭਰਾ ਬੜੇ ਚਾਹਵਾਨ ਸੀ, ਤਾਂ ਆਪਾਂ ਵੀ ਫੁੱਲ ਕੀਮਤ ਦੇ ਕੇ ਸਾਹਣ ਖਰੀਦਿਆ, ਢਾਈ ਸਾਲ ਤੋਂ ਦੋ ਕੁ ਮਹੀਨੇ ਚ ਘੱਟ ਆ।
ਹੂੰ ਠੀਕ ਆ, ਠੀਕ ਆ ਜੀ,
ਤਾਂ ਇਹ ਵੀ ਆਪਾਂ ਬਰੀਡਿੰਗ ਲਈ ਵਰਤਾਂਗੇ, ਇਹ ਦੋਵਾਂ ਬੱਲਾਂ ਚੋਂ ਇੱਕ ਸੇਲ ਕਰਾਂਗੇ, ਕਿਉਂਕਿ ਮੈਂ ਜ਼ਿਆਦਾ ਜੰਪ ਵਾਲੇ ਬੱਚੇ ਹੀ ਮੰਨ ਲਓ ਤਿਆਰ ਕਰਕੇ ਰਾਜੀ ਆ, ਸੀਮਨ ਵਾਲੇ ਘੱਟ।
ਠੀਕ ਆ,
ਬਾਕੀ ਤੁਸੀਂ ਦੇਖ ਸਕਦੇ ਸਾਹਮਣੇ ਸਾਹਣ ਕਿੱਦਾਂ, ਦਰਸ਼ਕਾਂ ਨੂੰ ਜ਼ਰੂਰ ਦਿਖਾ ਦਿਓ,
ਠੀਕ ਆ। ਆ ਲਓ ਦੋਸਤੋ, ਕਰੋ ਚੈੱਕ ਪਾਸ, ਆਪਣੀ ਨਿਗਾਹ ਰਾਹੀਂ ਕਰ ਲਓ ਸਕੈਨ। ਕਿਸੇ ਵੀਰ ਨੂੰ ਜੇਕਰ ਦੋਸਤੋ ਖਰੀਦਣਾ ਚਾਹੁੰਦੇ ਹੋਵੋਗੇ ਬਰੀਡ ਪਰਪਸ ਦੇ ਲਈ, ਤੁਸੀਂ ਅੱਗੇ ਜੰਪ ਵੀ ਜਿਹੜਾ ਮੈਟਿੰਗ ਦੇ ਲਈ, ਕ੍ਰੋਸਿੰਗ ਦੇ ਲਈ, ਤੇ ਉਹ ਤੁਸੀਂ ਬਾਈ ਹੋਰਾਂ ਦੇ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਚੰਗੇ ਖਾਨਦਾਨ ਦੇ ਵਿੱਚੋਂ ਜਿਹੜੇ ਦੋਸਤੋ ਬੱਚੇ ਹੈਗੇ ਆ, ਕਿਉਂਕਿ ਪਤਾ ਨਹੀਂਗਾ ਕਿੰਦਾ ਦੋਸਤੋ ਖਾਨਦਾਨ ਕਿੱਥੇ ਜਾ ਕੇ ਭਿੜਦਾ ਹੈਗਾ। ਸੋ ਆਪਣੀ ਨਰਕ ਪਰਖ ਤੇ ਆਪਣੀ ਸੋਚ ਸਮਝ ਦੇ ਹਿਸਾਬ ਦੇ ਨਾਲ ਤੁਸੀਂ ਪਸ਼ੂ ਖਰੀਦ ਸਕਦੇ ਜੇ।
ਕਿਉਂਕਿ ਇਹਦਾ ਮਾਂ ਪਿਓ ਜਿਹੜਾ ਭਰਾ ਨਾਰਮਲ ਘਰਾਣੇ ਦਾ ਹੈਗਾ ਵਾ, ਕੋਈ ਨਾ ਸੋਸ਼ਲ ਮੀਡੀਆ ਤੇ ਨਹੀਂ ਆਏਗੇ, ਨਾ ਆਪਾਂ ਚੈਂਪੀਅਨ ਕਵਾਂਗੇ, ਨਾਰਮਲ ਘਰਾਂ 'ਚ ਇਹ ਸਾਹਣ ਆ।
ਹਾਂਜੀ, ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਹਾਂ, ਪਰ ਇਹਦੀ ਭੈਣ ਲਾ ਸੂਈ ਆ, ਕਬਰ ਵਛੇ ਖੜੀ, ਦੇਖਣੀ ਹੋਵੇ ਆਪਾਂ ਦਿਖਾ ਦਾਂਗੇ।
ਹੂੰ ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਆ।
ਹਾਂਜੀ ਹਾਂਜੀ
ਆ ਠੀਕ ਹੈ ਬਾਈ ਜੀ, ਇਹੋ ਪਸ਼ੂ ਸੀ ਆਪਣੇ ਕੋਲ, ਇਹੋ ਗੱਲਬਾਤ ਸੀ।
ਹਾਂ, ਆ ਬੱਚਾ ਜਿਹੜਾ ਆਪਣਾ ਦਿਖਾ ਦਿਓ ਜੇ ਕੋਈ ਸ਼ੌਂਕੀ ਵੀਰ ਹੋਇਆ, ਝੋਟੀ ਦਾ ਵਾ, ਝੋਟੀ ਤੇ ਨਜ਼ਰ ਮਾਰਾ ਦਿਓ।
ਹਾਂਜੀ ਬਿਲਕੁਲ। ਆਹ ਬੱਚਾ ਦੋਸਤੋ ਸਟਾਰ ਦਾ ਬੱਚਾ ਜੀ, ਮੇਲ ਕਾਫ ਆ ਤੇ ਥ੍ਰੀ ਮੰਥ ਦੀ ਏਜ ਹੈਗੀ ਆ, ਟੂ ਮੰਥ ਤੇ ਪੱਚੀ ਡੇਜ਼ ਦਾ ਜਿਹੜਾ ਬੱਚਾ ਹੈਗਾ, ਟੂ ਜਿਹੜੇ ਦੋਸਤੋ ਪੰਜ ਡੇ ਜਿਹੜੇ ਦੋਸਤੋ ਘੱਟ ਹੈਗੇ ਆ ਥ੍ਰੀ ਮੰਥ ਵਿੱਚ।
ਹਾਂਜੀ, ਆਹ ਦਿਖਾ ਦੇ ਝੋਟੀ ਤੇ ਮਰਾ ਦੇ ਨਜ਼ਰ,
ਤੇ ਆਹ ਵੇਖੋ ਦੋਸਤੋ ਨੀਲੀ ਰਾਵੀ ਦੀ ਜਿਹੜੀ ਝੋਟੀ ਆ, ਆਹ ਫੇਸ ਕੁਆਲਿਟੀ ਜੇ ਬਿਲਕੁਲ। ਤੇ ਆਹ ਵੇਖੋ ਬਣਤਰ ਬੁਣਤਰ ਵੇਖੋ ਬਹੁਤ ਸੋਹਣੀ ਹੈਗੀ ਆ। ਇਹ ਆਹ ਵੇਖੋ ਦੋਸਤੋ ਪਿੱਠ ਪੂੜਾ ਵੇਖੋਗੇ ਦੋਸਤੋ ਤੇ ਤਕਰੀਬਨ ਦੋਸਤੋ ਜੱਜਮੈਂਟ ਜਿਹੜੀ ਹੈਗੀ ਆ, ਕੋਈ ਵੀ ਕਾਫ ਲਵੋ ਉਹਦੀ ਮਦਰ ਜ਼ਰੂਰ ਵੇਖੋ। ਮੋਸਟਲੀ ਕੀ ਹੁੰਦਾ, ਜ਼ਿਆਦਾਤਰ ਕੀ ਹੁੰਦਾ ਵੀ ਕੱਟੇ ਕੱਟੀਆਂ ਆਪਾਂ ਲੈ ਤਾਂ ਲੈਂਦੇ ਹਾਂ ਦੋਸਤੋ, ਪਰ ਜੇਕਰ ਮਦਰ ਨਾ ਵੇਖੀ ਹੋਵੇ, ਫਾਦਰ ਦੀ ਉਚਾਈ ਲੰਬਾਈ ਲੈਂਥ ਨਾ ਵੇਖੀ ਹੋਵੇ, ਤਾਂ ਉਹ ਵੀ ਜਿਹੜੇ ਦੋਸਤੋ ਅੱਗੇ ਜਾ ਕੇ ਕੋਈ ਜ਼ਿਆਦਾ ਕਾਰਨਾਮਾ ਨਹੀਂ ਵਿਖਾਉਂਦੀ ਗੀ।
ਪੂਰੀ ਠੰਡੀ ਸੀਲ ਜੇ, ਨਹੀਂ ਕੋਈ ਜੈਲੀ ਫੈਲੀ ਦਾ।
ਆਹ ਵੇਖੋ ਉਚਾਈ ਲੰਬਾਈ ਬਹੁਤ ਵਧੀਆ। ਤੇ ਢਿੱਲੋਂ ਵੀਰ, ਇਹ ਕੱਟਾ ਸਟਾਰ ਦਾ ਜਿਹੜਾ ਬੱਚਾ ਹੈਗਾ ਤੁਸੀਂ ਆਹ ਬੈਠਾ ਹੈ, ਇਹ ਸੇਲ ਤਾਂ ਕਰਦੇ ਪਏ ਜੇ, ਪਰ ਐਂ ਹੁੰਦਾ ਨਾ ਵੀ ਤਿੰਨ ਮੰਥ ਦਾ ਹਜੇ ਬੱਚਾ ਹੈ ਤੇ ਝੋਟੀ ਮਿਲਣ ਵਿੱਚ ਔਰ ਊਰ ਕਰੇ ਜਾਂ ਕੋਈ ਗੱਲਬਾਤ ਜੀ।
ਹਾਂਜੀ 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 ਵੀਰ ਜੀ, ਉਹ ਨੀਲੀ ਦੀ ਝੋਟੀ ਕਾਹਦੀ ਆ ਜਿਹੜੀ ਉਹਦੇ ਕਹਿਣ ਨੂੰ ਆਪਦੇ ਮੰਨ ਲਓ ਚਾਹੁਣ ਵਾਲੇ ਜਿਹੜਾ ਮਾਲਕ ਨੂੰ ਟੀਕੇ ਲਈ ਮੰਨ ਲਓ ਮਜਬੂਰ ਕਰ ਦੇਵੇ ਜਾਂ ਦੁੱਧ ਹੀ ਨਾ ਦੇਵੇ।
ਹੂੰ ਹੂੰ
ਨੀਲੀ ਰਾਵੀ ਬਰੀਡ ਉੱਪਰ ਐਵੇਂ ਨਹੀਂ ਮੈਂ ਕੰਮ ਕਰਨ ਲੱਗਾ। ਨੀਲੀ ਰਾਵੀ ਇਹੋ ਜਿਹੀ ਬਰੀਡ ਆ, ਜੇ ਘਰੇ ਦੁੱਧ ਵੀ ਖਤਮ ਹੋ ਗਿਆ ਨਾ, ਕਦੇ ਦੁਪਹਿਰੇ ਰਿਸ਼ਤੇਦਾਰ ਆ ਗਏ ਤਾਂ ਬਾਲਟੀ ਜਾ ਕੇ ਮੱਝ ਦੇ ਥੱਲੇ ਬਹਿ ਜਾਓ, ਉਸੇ ਟਾਈਮ ਹੀ ਧਾਰਾਂ ਕਰੇ ਆਊਗੀ।
ਹੂੰ ਹੂੰ ਠੀਕ ਆ।
ਅਸੀਂ ਮੰਨ ਲਓ ਇਹ ਬਾਟੇ ਤੇ ਲਾਇਆ ਹੋਇਆ ਦੁੱਧ ਬਾਟੇ 'ਚ ਪੀਂਦਾ ਇਹ, ਤੇ ਇਹਨੂੰ ਇਦਾਂ ਹੀ ਮੂਹਰੇ ਚਾਟ ਪਾ ਕੇ ਚੋ ਲੈਂਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਹੂੰ ਠੀਕ ਹੈ, ਠੀਕ ਹੈ, ਠੀਕ ਆ। ਆ ਸੋ ਦੋਸਤੋ ਇਹ ਕਨਸੈਪਟ ਸੀਗਾ ਹੋ ਗਿਆ ਕਲੀਅਰ, ਕਿਉਂਕਿ ਵੀਰ ਨੇ ਸੇਲ ਕਰਨਾ ਹੈਗਾ ਬੱਚਾ, ਜੇ ਕੋਈ ਵੀ ਸ਼ੌਕੀਨ ਵੀਰ ਹੋਇਆ ਤਾਂ ਤੁਸੀਂ ਜ਼ਰੂਰ ਖਰੀਦ ਸਕਦੇ ਜੇ।
ਹਾਂਜੀ,
ਤੇ ਆਹ ਵੇਖੋ ਬੱਚੇ ਦੀ ਕੁਆਲਿਟੀ ਪ੍ਰੋਪਰ। ਤੁਹਾਨੂੰ ਇੱਕ ਦੋਸਤੋ ਵੀਡੀਓ ਆਪਾਂ ਦੂਜੀ ਅਪਲੋਡ ਵੀ ਕੀਤੀ ਆ ਬੱਚਿਆਂ ਦੀ, ਜਿਹਦੇ ਵਿੱਚ ਇੱਕ ਨੀਲੀ ਰਾਵੀ ਦੇ ਬਿਲਕੁਲ ਕਾਫ ਜਿਹੜੇ ਹੈਗੇ ਦੋਸਤੋ ਉਹ ਦਿਖਾਏ ਗਏ ਨੇ। ਉਹਨਾਂ ਦੇ ਵਿੱਚ ਤੁਸੀਂ ਇਸ ਕੱਟੇ ਦੀ ਡਿਟੇਲ ਪੂਰੀ ਵੀ ਵੇਖ ਸਕਦੇ ਹੋ। ਕੱਟਾ ਵੀ ਆਪਾਂ ਬਿਲਕੁਲ ਬਿਲ ਤਸੱਲੀ ਦੇ ਨਾਲ ਦਿਖਾਇਆ ਹੈਗਾ ਉਸ ਵੀਡੀਓ ਦੇ ਵਿੱਚ। ਤੇ ਇਹ ਜਿਹੜੇ ਦੋਸਤੋ ਵੀਰ ਦੇ ਕੋਲ ਪਸ਼ੂ ਸੀਗੇ ਤੇ ਮਿਲਕਿੰਗ ਇੱਕ ਕਰਵਾਉਣੀ ਸੀਗੀ ਬਾਈ ਨੇ, ਕਿਹਦੀ ਕਰਵਾਉਣੀ ਹੈ ਵੀਰ ਢਿੱਲੋਂ?
ਇਹਦੀ ਕਰਾ ਦਈਏ ਮਾਈ ਝੋਟੀ ਦੀ।
ਜਿਹਦੇ ਥੱਲੇ ਸਟਾਰ ਦਾ ਬੱਚਾ।
ਹਾਂ,
ਚਲੋ ਛੱਡੀਏ ਜੀ ਇਹਨੂੰ। ਸੋ ਦੋਸਤੋ ਜਿਹੜਾ ਤੁਸੀਂ ਬਿਲਕੁਲ ਸਕਰੀਨ ਦੇ ਵਿੱਚ ਦੇਖ ਰਹੇ ਹੋ, ਬਿਲਕੁਲ ਅੱਗੇ ਵੰਡਾ ਪਾ ਕੇ ਪਹਾੜਾ ਪਾ ਕੇ ਜਿਹੜਾ ਦੋਸਤੋ ਤੁਸੀਂ ਇਹ ਜਿਹੜੀ ਝੋਟੀ ਬਿਲਕੁਲ ਵੀਰ ਨੇ ਚੋਣੀ ਸ਼ੁਰੂ ਕਰ ਦੇਣੀ ਆ। ਇੱਕ ਅੱਧੇ ਮਿੰਟ ਤੱਕ ਜਿਹੜਾ ਪਸਮਾ ਹੋ ਜਾਣਾ, ਕਿਉਂਕਿ ਦੋਸਤੋ ਇਹ ਦਿਖਾਉਣਾ ਜ਼ਰੂਰੀ ਸੀਗਾ। ਬੱਚਾ ਜਿਹੜਾ ਹੈਗਾ ਦੋਸਤੋ ਵੀਰ ਸੇਲ ਕਰਦਾ ਪਿਆ ਸਟਾਰ ਦਾ ਬੱਚਾ, ਇੱਕ ਇੱਕ ਵਾਰੀ ਫਿਰ ਮੈਂ ਰਿਪੀਟ ਕਰ ਦਿੰਦਾ। ਤੇ ਬਾਕੀ ਨੀਲੀ ਦੇ ਪਸ਼ੂ ਆ ਜਿਹੜੇ ਦੋਸਤੋ ਚੋਣ ਦੇ ਵਿੱਚ ਜਾਂ ਚੁਆਈ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਂਦੀ ਗੀ।
ਬਾਲਟੀ ਦਿਖਾ ਦੇ।
ਤੇ ਆਹ ਬਾਲਟੀ ਦਿਖਾ ਦਿਓ ਜੀ, ਆਹ ਵੇਖੋ ਬਾਲਟੀ ਬਿਲਕੁਲ ਖਾਲੀ ਕਰਤੀ ਵੀਰ ਨੇ। ਤੇ ਕੀ ਮਿਲਕਿੰਗ ਹੋਵੇਗੀ, ਕਿਉਂਕਿ ਅੱਜ ਤਿੰਨ ਮੰਥ ਦੀ ਜਿਹੜੀ ਆ ਵਿਆਹੀ ਆ ਦੋਸਤੋ, ਤਿੰਨ ਮੰਥ ਦੀ ਜਿਹੜੀ ਸੂਈ ਆ ਇਹ ਝੋਟੀ, ਪਹਿਲਾ ਵਾਰ ਆ ਜਿਹੜਾ ਫਸਟ ਲੈਕਟੇਸ਼ਨ ਦੇ ਵਿੱਚ ਦੋਸਤੋ ਇਹ ਸੂਈ ਆ, ਮਗਰ ਬੱਚਾ ਚੰਗਾ ਮੇਲ ਕਾਫ ਆ। ਤੇ ਤੁਸੀਂ ਜ਼ਰੂਰ ਖਰੀਦਦੇ ਹੋ ਵੀਰ ਦੇ ਕੋਲੋਂ। ਬਾਕੀ ਆਪਦੇ ਹਿਸਾਬ ਦੇ ਨਾਲ ਵੀ ਜਿੱਥੋਂ ਤੱਕ ਵੀ ਤੁਹਾਨੂੰ ਚੰਗਾ ਲੱਗਦਾ ਦੋਸਤੋ, ਆਪਦੇ ਹਿਸਾਬ ਦੇ ਨਾਲ ਮੁੱਲ ਵੀ ਤੁਸੀਂ ਲਗਾ ਸਕਦੇ ਹੋ। ਤੇ ਆਹ ਵੇਖੋ ਦੋਸਤੋ ਪਸਮਣ ਤੋਂ ਬਾਅਦ ਜਿਹੜੇ ਥਣਾਂ ਦੀ ਕੁਆਲਿਟੀ ਆ ਉਹ ਆ ਹੈਗੀ ਹੈ।
ਉਹਨੂੰ ਮੈਂ ਨੀਲੀ ਦੀ ਮੱਝ ਕਦੇ ਨਾ ਗਿਣੂੰਗਾ ਜਿਹੜੀ ਮੰਨ ਲਓ ਖੁਰਲੀ 'ਚ ਚੜ ਗਈ ਜਾਂ ਲੱਤਾਂ ਮਾਰੇ ਜਾਂ ਉਹ ਕਰੇ, ਉਹ ਨੀਲੀ ਕਾਦੀ, ਉਹ ਫਿਰ ਮਿਕਸ ਆ, ਦੇਸੀ ਆ।
ਹੂੰ
ਇਹਨੂੰ ਮੱਝ ਨੂੰ ਇੱਕ ਪਾਸੇ ਮੈਂ ਬੈਠਾ, ਦੂਜੇ ਪਾਸੇ ਬਣਾ ਧੱਕੇ ਮਾਰੀ ਜਾਓ, ਝੋਟੀ ਹਿੱਲੂਗੀ ਨਹੀਂ, ਲੱਤ ਚੱਕੂਗੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ
ਜੇ ਕਿਸੇ ਦੇ ਮਨ 'ਚ ਸ਼ੱਕ ਵਹਿਮ ਹੋਵੇ, ਨੌ ਤੋਂ ਦਸ ਕਿਲੋ ਦੇ ਵਿੱਚ ਦੁੱਧ ਹਜੇ ਵੀ ਚੋ ਸਕਦੇ, ਪਰ ਬਾਰਾਂ ਚਵਾ ਦੂੰਗਾ, ਮੱਝ ਦੀ ਸੁੱਖ ਚਾਹੀਦੀ ਇੱਕ ਹਫ਼ਤੇ ਤੱਕ, ਜੇ ਝੋਟੀ ਮੰਨ ਲਓ ਉਹਦੇ ਕੋਲ ਹੀਟ ਤੋਂ ਬਾਹਰ ਹੋਈ ਜਦੋਂ।
ਠੀਕ ਹੈ।
ਬਾਗ ਬਹੁਤ ਬੜੀ ਬਾਤ ਆ।
ਆਹ ਲਓ ਜੀ, ਆਹ ਹੁਣ ਜਿਹੜਾ ਖਿਡਾਰੀ ਹੈ ਦੋਸਤੋ ਐਂ ਦੁੱਧ ਪੀਊਗਾ ਬਿਲਕੁਲ ਤੁਹਾਡੇ ਸਾਹਮਣੇ ਬਾਈ ਬਾਟੇ ਦੇ ਵਿੱਚ ਜਿਹੜਾ ਬਿਲਕੁਲ ਬੱਠਲ ਦੇ ਵਿੱਚ ਇਸ ਤਰ੍ਹਾਂ ਹੀ ਜਿਹੜਾ ਮਿਲਕ ਪਿਆਉਂਦਾ ਇਹਨੂੰ।
ਤੇ ਤੁਸੀਂ ਵੀ ਅੱਗੇ ਜਦੋਂ ਲੈ ਕੇ ਜਾਵੋ ਦੋਸਤੋ, ਕੇਅਰ ਕਰਨੀ ਪੈਣੀ ਹੈ ਕਾਫੀ ਜ਼ਿਆਦੀ, ਕਿਉਂਕਿ ਪਸ਼ੂ ਹੈ ਜਿਹੜਾ ਐਨੀਮਲ ਤਾਂ ਤਿਆਰ ਹੁੰਦਾ ਜਦੋਂ ਆ ਬਿਲਕੁਲ ਆ ਬੱਠਲਾਂ ਦੇ ਬਾਟਿਆਂ ਦੇ ਵਿੱਚ ਦੁੱਧ ਪੀਂਦੇ ਆ।
ਕਿਉਂਕਿ ਅੱਧੇ ਦੁੱਧ ਤੇ ਪਾਲਿਆ ਹੋਇਆ ਇਹ, ਐਵੇਂ ਨਹੀਂ ਪਾਲਦੇ ਕਿ ਅੱਧਾ ਦੁੱਧ ਆਪ ਤੇ ਅੱਧਾ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀਡੀਓ 'ਚ ਵੀ ਜੇ ਮਾਂ ਦੇ ਥੱਲੇ ਦੁੱਧ ਹੋਊ ਤੇ ਬੱਚਾ ਤਾਂ ਹੀ ਪਲੂਗਾ, ਉਵੇਂ ਨਹੀਂ ਪਲਦਾ।
ਹਾਂ ਹਾਂ ਹਾਂ। ਅੱਛਾ ਢਿੱਲੋਂ ਬਾਈ, ਇੱਕ ਸੰਪਰਕ ਨੰਬਰ ਜ਼ਰੂਰ ਬੋਲਦੇ ਵੀਰ।
ਹਾਂਜੀ ਵੀਰੇ, ਚੁਰਾਸੀ ਦੋ ਸੌ ਛਿਹੱਤਰ ਇਕਤਾਲੀ ਜ਼ੀਰੋ ਤੀਹ, ਚੁਰਾਸੀ ਦੋ ਸੌ ਛਿਹੱਤਰ ਇਕਤਾਲੀ ਜ਼ੀਰੋ ਤੀਹ।
ਠੀਕ ਆ
ਮੈਂ ਰਿਕਵੈਸਟ ਕਰਦਾ ਵੀ ਇਹ ਜਿਹੜੀ ਝੋਟੀ ਆਪਾਂ ਲਾਈਵ ਚਵਾਈ ਆ ਨਾ, ਇਹ ਫੋਰ ਸੇਲ ਨਹੀਂ ਹੈਗੀ ਗੀ।
ਜੀ। ਅੱਛਾ, ਸੇਲ ਨਹੀਂ ਗੀ।
ਨਹੀਂ, ਇਹ ਸੇਲ ਨਹੀਂ, ਤਾਂ ਸਿਰਫ ਇੱਕ ਬੱਚਾ ਮੰਨ ਲਓ ਵੀ ਦਿਖਾਇਆ ਵੀ ਇਹ ਝੋਟੀ ਦਾ ਵਾ।
ਬਿਲਕੁਲ
ਦੁੱਧ ਆਪਾਂ ਥੱਲੇ ਵੀ ਛੱਡ ਦਿੰਦੇ ਕਿ ਝੋਟੀ ਥੱਲੇ ਵੀ ਲੈ ਲੂਗੀ ਬੱਚਾ, ਪਰ ਅਸੀਂ ਮੰਨ ਲਓ ਬਾਟੇ ਤੇ ਲਾਉਣੇ ਬੱਚਾ ਜੋ ਜਿਹੜਾ ਵੀ ਜੰਮਦਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਝੋਟੀਆਂ ਜਿੱਦਾਂ ਮੰਨ ਲਓ ਸ਼ੌਂਕੀਆ ਤੌਰ ਮੇਰੀਆਂ ਘਰੇ ਰੱਖੀਆਂ ਮੈਂ, ਉਹਨਾਂ ਵੀਰਾਂ ਦੇ ਮੰਨ ਲਓ ਇੱਕ ਮੂੰਹ ਬੰਦ ਕਹਿ ਲਓ, ਜਾਂ ਜਿਹੜੇ ਕਹਿੰਦੇ ਸੀ ਵੀ ਯਾਰ ਤੇਰੇ ਕੋਲੇ ਕੀ ਆ, ਤੂੰ ਤਾਂ ਕੱਟੀਆਂ ਵੱਛੀਆਂ ਵੇਚ ਕੇ ਗੁਜ਼ਾਰਾ ਕਰਦਾ।
ਹੂੰ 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 ਹੂੰ
ਹੈਗੇ ਆ ਨਗੀਨੇ, ਪਰ ਅਸੀਂ ਨੈਟਵਰਕ ਦੇ ਸੋਸ਼ਲ ਮੀਡੀਆ ਤੇ ਨਹੀਂ ਆਉਂਦੇ ਹਜੇ ਤਾਂ।
ਬਿਲਕੁਲ
ਮੇਰੇ ਫਾਦਰ ਸਾਹਿਬ ਨੇ ਉਹ ਪਹੂ ਮੂਹਰੇ ਨਹੀਂ ਲਿਆਉਣ ਦਿੱਤੇ, ਜਿਹੜੇ ਸਾਡੇ ਪੁਰਾਣੇ ਆ ਬਲੱਡ ਲਾਈਨ ਦੇ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਉਹ ਵੀ ਵਿਖਾਏ ਤੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਉਹਦੇ ਕਹਿ ਨੂੰ ਨਾਰਮਲ ਮੰਨ ਲਓ ਦਾਣੇ ਤੇ ਦੇਣ ਵਾਲੀਆਂ ਮੱਝਾਂ ਹੈਗੀਆਂ ਆਪਣੇ ਕੋਲ।
ਠੀਕ ਆ, ਬਿਲਕੁਲ ਜੀ ਬਿਲਕੁਲ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਆ ਲਓ ਜੀ, ਠੀਕ ਹੈ ਜੀ।